ਕਿ ਲੋਕਾਂ ਨੇ ਫੈਸਲਾ ਕਰ ਲਿਆ ਕਿ punjab ਦੀ ਇੱਕੋ ਇੱਕ ਜਿਹੜੀ ਪੰਜਾਬੀਆਂ ਦੀ ਪਾਰਟੀ ਹੈ, ਪੰਜਾਬੀਆਂ ਦੇ ਹੱਕਾਂ ਦੇ ਲਈ, ਦੇਸ਼ ਦੇ ਹੱਕਾਂ ਦੇ ਸੰਘਰਸ਼ ਲਈ ਸੰਘਰਸ਼ ਕਰਦੀ ਆਈ ਹੈ, ਸੋ ਉਹ ਪਾਰਟੀ ਤੇ ਵਿਸ਼ਵਾਸ ਕਰਦੇ ਨੇ ਲੋਕ। ਔਰ ਜਿੱਥੇ ਜਿੱਥੇ ਵੀ ਪੰਜਾਬੀ ਵਸਦਾ ਦੇਸ਼ ਦੇ ਵਿੱਚ, ਉਹ ਇਸ ਗੱਲ ਦੇ ਵਿਦੇਸ਼ਾਂ ਦੇ ਵਿੱਚ ਵੀ ਬੜੀਆਂ ਸਾਨੂੰ ਇਸ ਗੱਲ ਦੀਆਂ ਵਧਾਈਆਂ ਮਿਲੀਆਂ ਨੇ ਕਿ ਤੁਸੀਂ ਹੁਣ ਅਸਲੀ ਜੜ ਦੇ ਨਾਲ ਜੁੜੇ ਹੋ। ਦਿੱਲੀ 'ਚ ਬੈਠ ਕੇ ਏਜੰਡੇ ਤਿਆਰ ਹੁੰਦੇ ਨੇ ਸਟੇਟਾਂ ਦੇ, ਸ਼੍ਰੋਮਣੀ ਅਕਾਲੀ ਦਲ ਦੇ punjab ਦੇ ਸੱਥਾਂ ਤੋਂ ਏਜੰਡੇ ਹੁੰਦੇ ਨੇ, ਉਹਨਾਂ ਦੇ ਮਸਲੇ ਪਤਾ ਸਾਨੂੰ। ਔਰ ਮੇਰਾ ਖਿਆਲ ਆ ਵੀ ਅੱਜ ਜਿਹੜੀ ਮੌਜੂਦਾ ਸਰਕਾਰ ਹੈ ਤੇ 0-13 ਵਾਲੇ ਹੋਣਗੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਸੂਬੇ ਦੇ ਸ਼ੁਰੂ ਕੀਤੀ ਗਈ punjab ਬਚਾਓ ਯਾਤਰਾ ਦੇ ਸਮਰਾਲਾ ਹਲਕੇ 'ਚ ਪਹੁੰਚੇ ਤੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਆਮ ਲੋਕਾਂ ਤੇ ਪਾਰਟੀ ਵਰਕਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਪਾਰਟੀ ਪ੍ਰਧਾਨ ਸਰਦਾਰ ਬਾਦਲ ਸਮੂਹ ਪੰਜਾਬੀਆਂ ਨੂੰ ਸੱਦਾ ਦਿੰਦਿਆਂ ਕਿਹਾ ਕਿ ਬਦਲਾਅ ਦੇ ਨਾਂ ਤੇ ਹੁਣ ਹੋਰ ਤਜਰਬੇ ਕਰਨ ਦੀ ਬਜਾਏ punjab ਨੂੰ ਬਚਾਉਣ ਲਈ ਅਕਾਲੀ ਦਲ ਦੇ ਹੱਕ ਵਿੱਚ ਫੈਸਲਾ ਲੈਣ ਦਾ ਸਮਾਂ ਆ ਗਿਆ। punjab ਨੂੰ ਦਿੱਲੀ ਤੋਂ ਚਲਾ ਰਹੀਆਂ ਸਿਆਸੀ ਪਾਰਟੀਆਂ ਤੋਂ ਬਚਾਉਣ ਦੀ ਲੋੜ ਹੈ।
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ ਵੱਲੋਂ ਜੋ ਕਿ ਲਗਾਤਾਰ punjab ਵਿੱਚ punjab ਬਚਾਓ ਯਾਤਰਾ ਦਾ ਆਰੰਭ ਕੀਤਾ ਹੋਇਆ, ਕਰੀਬ 6-7 ਪਾਰਲੀਮੈਂਟ ਹਲਕੇ ਪੂਰੇ ਹੋ ਗਏ ਨੇ। ਅੱਜ ਫਤਿਹਗੜ੍ਹ ਸਾਹਿਬ ਦਾ ਇਹ ਸੈਗਮੈਂਟ ਜਿਹੜਾ ਅੱਜ ਦੋ ਸੀ, ਪਹਿਲਾਂ ਬਸੀ ਪਠਾਣਾ, ਫਿਰ ਦੂਜਾ ਸਮਰਾਲਾ, ਇੱਥੇ ਸਮਾਪਤੀ ਗੁਰਦੁਆਰਾ ਚਰਨ ਸਾਹਿਬ ਕਮਲ ਕਰਕੇ ਸਮਾਪਤੀ ਕੀਤੀ ਹੈ। ਲੋਕਾਂ 'ਚ ਏਡਾ ਵੱਡਾ ਉਤਸ਼ਾਹ ਹੈ। ਮੈਂ ਕਿਉਂਕਿ ਐਮਰਜੈਂਸੀ ਵੀ ਦੇਖੀ ਹੈ, ਜਿਹੜਾ ਵੀ ਕੱਟੀਆਂ ਨੇ, ਐਮਰਜੈਂਸੀ ਤੋਂ ਬਾਅਦ ਜਿਹੜਾ ਲੋਕਾਂ 'ਚ ਉਤਸ਼ਾਹ ਸੀ, ਖਾਸ ਤੌਰ 'ਤੇ ਨੌਜਵਾਨਾਂ 'ਚ, ਬੀਬੀਆਂ 'ਚ, ਉਹ ਅੱਜ ਦੇਖਣ ਨੂੰ ਬਣਦਾ ਸੀ। ਮੁੜ ਕੇ ਉਦੋਂ ਸੰਨ 77 ਦਾ ਜਾਣੀ ਮਾਹੌਲ ਅੱਜ ਨਜ਼ਰ ਆਇਆ। ਔਰ ਮੇਰਾ ਖਿਆਲ ਆ ਵੀ ਅੱਜ ਜਿਹੜੀ ਮੌਜੂਦਾ ਸਰਕਾਰ ਹੈ ਤੇ 0-13 ਵਾਲੇ ਹੋਣਗੇ, ਦੂਜੇ ਵੀ ਕਿਤੇ ਪਛੜ ਜਾਣਗੇ। ਕਿ ਲੋਕਾਂ ਨੇ ਫੈਸਲਾ ਕਰ ਲਿਆ ਕਿ punjab ਦੀ ਇੱਕੋ ਇੱਕ ਜਿਹੜੀ ਪੰਜਾਬੀਆਂ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਆਪਦੀ ਪਾਰਟੀ ਹੈ, ਜਿਹਦਾ ਲੰਮਾ ਚੌੜਾ ਇਤਿਹਾਸ ਹੈ ਸੰਘਰਸ਼ ਦਾ, ਪੰਜਾਬੀਆਂ ਦੇ ਹੱਕਾਂ ਦੇ ਲਈ, ਦੇਸ਼ ਦੇ ਹੱਕਾਂ ਦੇ ਸੰਘਰਸ਼ ਲਈ ਸੰਘਰਸ਼ ਕਰਦੀ ਆਈ ਹੈ, ਸੋ ਉਹ ਪਾਰਟੀ ਤੇ ਵਿਸ਼ਵਾਸ ਕਰਦੇ ਨੇ ਲੋਕ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਪਿਛਲੇ ਸਮੇਂ ਦੇ ਵਿੱਚ ਕੀਤੀ ਜਿਹੜੀ ਸੇਵਾ ਉਹਨਾਂ ਦੀ, ਉਹ ਲੋਕ ਯਾਦ ਕਰ ਕਰਕੇ ਅਕਾਲੀ ਦਲ ਨੂੰ ਮੂਹਰੇ ਲਿਆਉਣ ਦੇ ਹਰ ਹੀਲਾ ਵਰਤਣਗੇ, ਇਸ ਗੱਲ ਦਾ ਪੂਰਾ ਭਰੋਸਾ ਹੈ।
ਬੀਜੇਪੀ ਦੇ ਗਠਬੰਧਨ ਦੀ ਕਿਆਸ ਲਗਾਈ ਜਾ ਰਹੀ ਹੈ, ਕਦੋਂ ਹੋ ਰਿਹਾ ਜੀ?
ਉਹ ਤਾਂ ਕੋਈ ਕਿਆਸ ਰਾਈ ਨਹੀਂ, ਜੋ ਉਹਨਾਂ ਨੇ ਕਿਹਾ ਤਾਂ ਵੀ ਅਸੀਂ ਨਹੀਂ, ਅਸੀਂ ਤਾਂ ਆਪ ਨਹੀਂ, ਕਿਉਂਕਿ ਸਾਡਾ ਅਸਲ 'ਚ ਦੇਖਿਆ ਵੀ ਅਸੀਂ ਆਪਣਾ ਜਿਹੜਾ ਹੁਣ ਇਹ ਕੋਰ ਕਮੇਟੀ ਵੱਲੋਂ ਫੈਸਲਾ ਏਜੰਡਾ ਰੱਖਿਆ ਕਿ ਪੰਥ ਅਤੇ punjab ਦੇ ਜਿਹੜੇ ਮਸਲੇ ਨੇ ਉਹ ਹੱਲ ਕਰਾਉਣੇ ਨੇ।
ਉਹਦੇ ਲਈ ਅਸੀਂ ਇੱਕ ਮੁੱਠ ਆ ਸਾਰੇ, ਸਾਰੀ ਜਾਣੀ ਕਹਿ ਲਈਏ ਵੀ ਸਾਰੇ ਪੰਜਾਬੀ ਔਰ ਜਿੱਥੇ ਜਿੱਥੇ ਵੀ ਪੰਜਾਬੀ ਵਸਦਾ ਦੇਸ਼ ਦੇ ਵਿੱਚ, ਉਹ ਇਸ ਗੱਲ ਦੇ ਵਿਦੇਸ਼ਾਂ ਦੇ ਵਿੱਚ ਵੀ ਬੜੀਆਂ ਸਾਨੂੰ ਇਸ ਗੱਲ ਦੀਆਂ ਵਧਾਈਆਂ ਮਿਲੀਆਂ ਨੇ ਕਿ ਤੁਸੀਂ ਹੁਣ ਅਸਲੀ ਜੜ ਦੇ ਨਾਲ ਜੁੜੇ ਹੋ ਔਰ ਪੰਜਾਬ ਦੇ ਲੋਕ ਤੁਹਾਨੂੰ ਹੱਥਾਂ ਚੱਕਣਗੇ। ਅੱਜ ਹੋ ਰਿਹਾ ਹੋਈ ਨਜ਼ਰ।
ਜਿਹੜੀ ਦਿੱਲੀ ਤੋਂ ਪਾਰਟੀਆਂ ਚੱਲਦੀਆਂ ਨੇ ਤੇ ਪੰਜਾਬ ਤੋਂ ਚੱਲਦੀ, ਕਿਵੇਂ ਦੇਖਦੇ ਹੋ ਦਿੱਲੀ ਦੀ ਪਾਰਟੀ?
ਬੜਾ ਫਰਕ ਹੈ ਜੀ। ਉਹ ਤਾਂ ਦਿੱਲੀ ਦਾ ਏਜੰਡਾ ਉਹਨਾਂ ਦਾ, ਦਿੱਲੀ 'ਚ ਬੈਠ ਕੇ ਏਜੰਡੇ ਤਿਆਰ ਹੁੰਦੇ ਨੇ ਸਟੇਟਾਂ ਦੇ। ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਦੇ ਸੱਥਾਂ ਤੋਂ ਏਜੰਡੇ ਹੁੰਦੇ ਨੇ, ਉਹਨਾਂ ਦੇ ਮਸਲੇ ਪਤਾ ਸਾਨੂੰ ਧਰਾਤਲ ਤੋਂ ਲੈ ਕੇ ਅਸੀਂ ਜਾਣਦੇ ਹਾਂ। ਸ਼੍ਰੋਮਣੀ ਅਕਾਲੀ ਦਲ ਜਾਣਦਾ ਕਿ ਲੋਕਾਂ ਦੇ ਮਸਲੇ ਕੀ ਨੇ, ਇਹ ਹੱਲ ਕਿਵੇਂ ਕਰਨੇ, ਕੀਤੇ ਵੀ ਨੇ ਔਰ ਬਹੁਤ ਮਸਲੇ 7 ਸਾਲਾਂ ਦੇ ਵਿੱਚ ਹੋਰ ਖੜੇ ਹੋ ਗਏ। ਪਹਿਲਾਂ ਕੈਪਟਨ ਨੇ ਐਵੇਂ ਅਯਾਸ਼ਪੁਣੇ 'ਚ ਲੰਘਾਤਾ, ਹੁਣ ਆਹ 2 ਸਾਲ ਦੇ ਇਹਨਾਂ ਨੇ ਜਿਹੜੇ ਡੋਰੂ ਵਜਾਉਂਦੇ ਫਿਰਦੇ ਨੇ, ਇਹਨਾਂ ਦਾ ਵੀ ਹਾਲ ਆਪਾਂ ਦੇਖ ਲਿਆ। ਸਾਰੇ ਪੰਜਾਬੀਆਂ ਲੋਕ ਦੁਖੀ ਨੇ, ਪਰ ਭਰੋਸਾ ਦਿੰਦੇ ਹਾਂ ਪੰਜਾਬ ਦੇ ਵਾਸੀਆਂ ਨੂੰ ਕਿ ਤੁਹਾਡੀ ਆਪਣੀ ਪਾਰਟੀ, ਇਹਨੂੰ ਤਾਕਤ ਦਿਓ ਤਾਂ ਕਿ ਤੁਹਾਡੀ ਆਵਾਜ਼ ਬਣ ਕੇ ਪਾਰਲੀਮੈਂਟ ਵਿੱਚ ਤੁਹਾਡੇ ਮਸਲਿਆਂ ਦੀ ਹੱਲ ਗੱਲ ਕਰੇਗਾ ਤੇ ਮਸਲੇ ਹੱਲ ਕਰਾਏਗਾ।
ਪੰਜਾਬ ਬਚਾਓ ਯਾਤਰਾ ਲੈ ਕੇ ਚੱਲੇ ਹੋ, ਪੰਜਾਬ 'ਚ ਕੀ ਨਵਾਂ ਜਿਹੜਾ ਤੁਸੀਂ ਲੈ ਕੇ ਆਉਂਗੇ?
ਬਹੁਤ ਕੁਝ ਨਵਾਂ ਜੀ। ਪੰਜਾਬ ਵਿੱਚ ਜਿਹੜਾ ਇਹਨਾਂ ਦੇ ਵਿਗਾੜ ਪਿਆ ਪਹਿਲਾਂ ਤਾਂ ਉਹੀ ਸੀ ਤੇ ਲੀਹ ਤੇ ਲਿਆਉਣਾ ਪੈਣਾ। ਪੰਜਾਬ ਬਚਾਉਣ ਦੀ ਗੱਲ ਹੋ ਗਈ, ਇਹ ਤਾਂ ਪੰਜਾਬ ਬਰਬਾਦ ਕਰਨ ਲੱਗੇ ਨੇ। ਅੱਜ ਜੰਮਦੇ ਬੱਚੇ ਤੇ 1.5 ਲੱਖ ਰੁਪਈਆ ਕਰਜ਼ਾ ਜਿਹੜਾ ਚਾੜਤਾ ਇਹਨਾਂ ਨੇ, ਆਉਂਦੀ ਸਾਰ 60 ਲੱਖ 60,000 ਕਰੋੜ ਤਾਂ ਇਹਨੇ ਚਾੜਤਾ 2 ਸਾਲਾਂ 'ਚ ਹੀ। ਅਜੇ 3 ਸਾਲ ਪਏ ਨੇ, ਕੀ ਹਾਲ ਹੋਊਗਾ ਪੰਜਾਬ ਦਾ? ਇਸ ਕਰਕੇ ਜੇ ਘਰ ਦਾ ਸਿਆਣਾ ਮੁਖੀ ਉਹੀ ਮੰਨਿਆ ਜਾਂਦਾ ਜਿਹੜਾ ਘਰ ਦੇ ਵਿੱਤ ਅਨੁਸਾਰ ਆਪਣਾ ਪਰਿਵਾਰ ਟੱਬਰ ਨੂੰ ਵਧੀਆ ਚਲਾਵੇ, ਪਰ ਇਹ ਨਹੀਂ ਉਜਾੜਨ ਤੇ ਲੱਗੇ ਆਪਣੀ ਸ਼ੋਹਰਤ ਵਾਸਤੇ। ਵੱਡੇ ਵੱਡੇ ਰੋਜ਼ ਵੱਡੇ ਵੱਡੇ ਇਸ਼ਤਿਹਾਰ ਹੁੰਦੇ ਨੇ, ਦਿੱਲੀ ਤੱਕ ਗੋਆ ਤੱਕ ਪੈਸਾ ਪੰਜਾਬ ਤੋਂ ਚੱਕ ਚੱਕ ਮਾਰਿਆ, ਪੰਜਾਬੀਆਂ ਦੀ ਮਿਹਨਤ ਕਮਾਈ ਹੈ। ਲੋਕ ਜਾਣਦੇ ਨੇ ਕਿ ਹਾਂ ਇਸ ਪਾਰਟੀ ਨੂੰ ਔਰ ਦੂਜੀਆਂ ਪਾਰਟੀਆਂ ਜਿਹੜੇ ਚੱਲਦੀਆਂ ਨੂੰ ਲਾਂਭੇ ਕਰੀਏ, ਪੰਜਾਬ ਦੀ ਆਪਣੀ ਪਾਰਟੀ ਲੈ ਕੇ ਆਈਏ।
ਮਾਛੀਵਾੜਾ ਤੋਂ ਗੁਰਦੀਪ ਸਿੰਘ ਟੱਕਰ ਦੀ ਰਿਪੋਰਟ।